ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਾਨੂੰ ਸਾਰਿਆਂ ਨੂੰ ਇਸ ਗੱਲ ਦੀ ਬੜੀ ਹੈਰਾਨੀ ਹੋਈ ਜਦੋਂ ਤੇ ਸਾਰਿਆਂ ਦੇ ਧਿਆਨ ਵਿੱਚ ਗੱਲ ਆਈ ਕਿ ਜਿਹੜੀ ਪੰਜ ਮੈਂਬਰੀ ਭਰਤੀ ਕਮੇਟੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਸੀ ਤੇ ਉਸਦੇ ਸਾਰੇ ਪੰਜੋ ਹੀ ਮੈਂਬਰ ਕੱਲ ਅਕਾਲ ਤਖਤ ਸਾਹਿਬ ਜਾ ਕੇ ਅਰਦਾਸ ਕਰਕੇ ਆਏ ਨੇ ਸ਼ੇਰ ਬਾਸਾ ਜੀ ਦੇ ਚਰਨਾਂ 'ਚ ਸ਼ੁਕਰੀਆ ਕੀਤਾ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਅਤੇ ਅਰਦਾਸ ਕੀਤੀ ਹੈ ਕਿ ਗੁਰੂ ਸਾਹਿਬ ਸਾਨੂੰ ਸਮਰੱਥਾ ਬਖਸ਼ੋ ਸ਼ਕਤੀ ਦਿਓ ਤਾਂ ਕਿ ਅਸੀਂ ਇਹ ਜਿਹੜਾ ਬਹੁਤ ਵੱਡਾ ਕਾਲਜ ਕਰਨ ਜਾ ਰਹੇ ਹਾਂ ਸ਼੍ਰੋਮਣੀ ਕਾਲੀ ਦਲ ਵਾਸਤੇ ਸਿੱਖ ਪੰਥ ਲਈ ਉਸ ਨੂੰ ਅਸੀਂ ਬੜੀ ਨੇਕ ਨੀਤੀ ਨਾਲ ਇਮਾਨਦਾਰੀ ਨਾਲ ਅਤੇ ਬਿਨਾਂ ਪੱਖਪਾਤ ਤੋਂ ਉਸ ਨੂੰ ਅਸੀਂ ਆਰੰਭ ਕਰਕੇ ਤਾਂ ਨੀਪਰੇ ਚੜ ਸਕੀਏ ਅਕਾਲ ਤਖਬ ਸਾਹਿਬ ਦੇ ਹੁਕਮਨਾਮਿਆਂ ਦੇ ਨਾਲ ਸਮੁੱਚੇ ਸਿੱਖ ਜਗਤ ਦੀ ਭਾਵਨਾ ਜੁੜੀ ਹੋਈ ਹੈ ਆਪਾਂ ਦੇਖਦੇ ਆਪਣੇ ਇਤਿਹਾਸ ਵਿੱਚ ਜੱਜਤ ਵੀ ਅਕਾਲ ਤਖਬ ਸਾਹਿਬ ਤੋਂ ਹੁਕਮਨਾਮੇ ਜਾਰੀ ਹੋਏ ਨੇ ਤੇ ਸਮੁੱਚੀਆਂ ਸੰਗਤਾਂ ਨੇ ਸਿਰ ਚੁਕਾ ਕੇ ਉਹਨਾਂ ਨੂੰ ਪਰਮਾਨਵੀ ਕੀਤਾ ਹਕੂਮਨਾਂ ਮੇ ਤੇ ਪੈਰਾਂ ਵੀ ਦਿੱਤਾ ਤੇ ਉਹਨਾਂ ਦੀ ਪਾਲਣਾ ਵੀ ਹੋਈ ਹੈ ਪਰ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਕੁਝ ਲੀਡਰ ਜਿਨ੍ਹਾਂ ਨੂੰ ਇਸ ਗੱਲ ਤੋਂ ਬੜਾ ਭੈ ਲੱਗਿਆ ਜਾਂ ਉਹਨਾਂ ਨੂੰ ਇਸ ਗੱਲ ਦਾ ਡਰ ਮਹਿਸੂਸ ਹੋਇਆ ਜਾਂ ਅਜ ਕੋ ਕਮਜ਼ੋਰੀ ਸਗੀ ਕਿ ਜਿਹੜੀ ਪੰਜ ਮੈਂਬਰੀ ਕਮੇਟੀ ਆਪਣਾ ਭਰਤੀ ਦਾ ਕੰਮ ਆਰੰਭ ਕਰਨ ਜਾ ਰਹੀ ਆ 18 ਮਾਰਚ ਨੂੰ ਉਸ ਨੂੰ ਲੈ ਕੇ ਉਹਨਾਂ ਨੇ ਕਈ ਤਰ੍ਹਾਂ ਦੀਆਂ ਆਪਣੀਆਂ ਗੱਲਾਂ ਕੀਤੀਆਂ ਤੇ ਦਲੀਲਾਂ ਦਿੱਤੀਆਂ ਪਹਿਲੀ ਗੱਲ ਤਾਂ ਜਿਹੜੇ ਲੋਕ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਤੇ ਕਿਸੇ ਵੀ ਦੇਸ਼ ਦੀ ਸੰਸਥਾ ਦਾ ਕਾਨੂੰਨ ਉਹਦੇ ਮੂਰੇ ਵਿਖਾਉਂਦੇ ਆ ਉਹਨਾਂ ਨੂੰ ਆਪਾਂ ਇਹ ਅਖਾਂਗੇ ਕਿ ਉਹ ਅਕਾਲ ਤਖਤ ਸਾਹਿਬ ਤੋਂ ਮੁੱਖ ਮੋੜ ਗਏ ਉਹ ਅਕਾਲ ਤਖਤ ਸਾਹਿਬ ਦੇ ਭਗੋੜੇ ਨੇ ਤੇ ਜਿਹੜਾ ਸਿੱਖ ਅਕਾਲ ਤਖਤ ਸਾਹਿਬ ਦੇ ਹੁਕਮ ਨਹੀਂ ਮੰਨਦਾ ਉਹ ਵੀ ਇੱਕ ਤਰ੍ਹਾਂ ਦਾ ਸਿੱਖ ਪੰਥ ਨੂੰ ਬਦਾਵਾ ਦੇ ਕੇ ਜਾਂਦਾ ਹੈ ਅੱਜ ਤੁਸੀਂ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਨੂੰ ਲੈ ਕੇ ਪੰਜ ਮੈਂਬਰੀ ਭਰਤੀ ਕਮੇਟੀ ਬਾਰੇ ਆਖ ਰਹੇ ਹੋ ਕਿ ਅਸੀਂ ਇੱਥੇ ਕੋਈ ਕਾਨੂੰਨ ਦੀ ਕਾਰਵਾਈ ਕਰਾਂਗੇ ਅਸੀਂ ਇੱਥੇ ਕਿਸੇ ਤਰੀਕੇ ਦੀ ਰੋਕ ਲਾਵਾਂਗੇ ਇਹਦਾ ਮਤਲਬ ਤੁਸੀਂ ਇਸ ਭਰਤੀ ਤੋਂ ਤੁਹਾਨੂੰ ਬੜਾ ਡਰਿਆ ਤਾਂ ਤੁਸੀਂ ਆਪਣੇ ਆਪ ਨੂੰ ਕਮਜ਼ੋਰ ਸਮਝ ਰਹੇ ਹੋ ਜੇ ਤੁਹਾਨੂੰ ਤੁਹਾਡੀ ਭਰਤੀ ਤੇ ਇੰਨਾ ਪਰੋਸਾ ਸੀਗਾ ਫੇਰ ਤੁਹਾਨੂੰ ਐਦਾਂ ਦੀ ਗੱਲ ਕਰਨ ਦੀ ਲੋੜ ਨਹੀਂ ਸੀ ਚਲੋ ਤੁਸੀਂ ਆਪਣੀ ਭਰਤੀ ਜਿਹੜੀ ਕੀਤੀ ਉਹ ਤਾਂ ਤੁਹਾਡੀ ਮਰਜ਼ੀ ਹੈ ਸਾਰਾ ਸਮੁੱਚਾ ਪੰਥ ਜਾਣਦਾ ਹੈ ਵੀ ਭਰਤੀ ਕਿਹਦੇ ਹੁਕਮਨਾਮਿਆਂ ਤੋਂ ਬਹੁਤ ਜਾਗਦੇ ਕਿਸ ਤਰੀਕੇ ਨਾਲ ਕੀਤੀ ਜੋ ਤੁਸੀਂ ਉਹ ਸਾਰਾ ਜਿਵੇਂ سلسلہ ਚਲਾਇਆ ਇਹ ਸਾਰੇ ਜਾਣਦੇ ਹੀ ਆ ਤੇ ਲੋਕੇ ਵੀ ਸਮਝਦੇ ਆ ਕਿ ਜਿਹੜੀ ਪੰਜ ਮੈਂਬਰੀ ਭਰਤੀ ਕਮੇਟੀ ਆ ਇਹਨੂੰ ਅਕਾਲ ਤਖਤ ਸਾਹਿਬ ਦੀ ਮਾਨਤਾ ਹੈ ਇਸ ਇਸ ਨੂੰ ਸਮੁੱਚੇ ਪੰਥ ਨੇ ਪ੍ਰਵਾਨ ਕਰਨਾ ਹੈ ਸਮੁੱਚੇ ਪੰਥ ਨੂੰ ਸਾਰੀਆਂ ਸੰਸਥਾਵਾਂ ਨੂੰ ਅਦਾਰਿਆਂ ਨੂੰ ਤੇ ਸਮੁੱਚੇ ਪੰਥਕ ਧਿਰਾਂ ਨੂੰ ਇਸ ਭਰਤੀ ਵਿੱਚ ਸ਼ਾਮਲ ਹੋਣ ਲੇਕਿਨ ਨਾਲ ਸਾਨੂੰ ਇਹ ਵੀ ਬੜੀ ਹੈਰਾਨੀ ਹੋਈ ਕਿ ਜਿਹੜਾ ਉਹਨਾਂ ਵਿਅਕਤੀਆਂ ਨੇ ਇਹ ਗੱਲ ਆਖੀ ਕਿ ਜਿਹੜੇ ਦੋ ਮੈਂਬਰ ਉਸ ਸੱਤ ਮੈਂਬਰੀ ਕਮੇਟੀ ਦੇ ਇੱਕ ਤਾਂ ਜਹਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ ਉਹ ਅਸਤੀਫਾ ਦੇ ਕੇ ਚਲੇ ਗਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਵੀ ਤੇ ਇਸ ਸੱਤ ਮੈਂਬਰੀ ਕਮੇਟੀ ਤੋਂ ਵੀ ਉਹਨਾਂ ਨੇ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਜੀ ਨੂੰ ਆਖਿਆ ਕਿ ਮੈਨੂੰ ਫਾਰਗ ਕਰ ਦਿਓ ਤੇ ਦੂਸਰੇ ਜਿਹੜੇ ਪ੍ਰੋਫੈਸਰ ਕਿਰਪਾਲ ਸਿੰਘ ਮਢੂਗਰ ਉਹ ਤਾਂ ਸਾਰੀ ਦੁਨੀਆ ਜਾਣਦੀ ਆ ਕਿ ਉਹਨਾਂ ਨੂੰ ਤੁਹਾਡੇ ਲੀਡਰਾਂ ਨੇ ਇਹ ਅਸਤੀਫਾ ਦਵਾਇਆ ਤੇ ਉਹਦੇ ਵਿੱਚ ਪੰਜ ਮੈਂਬਰੀ ਕਮੇਟੀ ਦਾ ਤਾਂ ਕੋਈ ਰੋਲ ਹੀ ਨਹੀਂਗਾ ਸੋ ਇਹ ਨਹੀਂ ਸਾਨੂੰ ਪਤਾ ਲੱਗਦਾ ਕਿ ਤੁਸੀਂ ਉੱਥੇ ਰੋਜ਼ ਬੈਠੇ ਕਿਉਂ ਝੂਠੀਆਂ ਗੱਲਾਂ ਆਖਦੇ ਹੋ ਸਿੰਘ ਸਬੰਧ ਗੈਰੀ ਰਵੀਰ ਸਿੰਘ ਉਹਨਾਂ ਦੀ ਕਿਉਂ ਤੁਸੀਂ ਅੱਜ ਫੇਰ ਉਹਨਾਂ ਦੇ ਬਾਰੇ ਗਲਤ ਗੱਲਾਂ ਸੋਸ਼ਲ ਮੀਡੀਆ ਤੇ ਪਾ ਰਹੇ ਹੋ ਇਹ ਦੇਖੋ ਇਨਾ ਨੀਵਾ ਨਹੀਂ ਕਰਨਾ ਚਾਹੀਦਾ ਤੁਹਾਨੂੰ ਇਹ ਇਹਦਾ ਲੇਖਾ ਜੋਖਾ ਦੇਣਾ ਪਊਗਾ ਕਿਸੇ ਵਕਤ ਸਾਰਾ ਕੁਝ ਸਾਹਮਣੇ ਆ ਜਾਣਾ ਹੈ ਇਹ ਜਿਹੜੀ ਭੱਤੀ ਆ ਇਹਦਾ ਸਿੱਖ ਸੰਗਤ ਨੇ ਪੰਜਾਬੀਆਂ ਨੇ ਜਿਹੜੇ ਪੰਥਦਰਦੀਆਂ ਨੇ ਸਾਰੇ ਧਰਮਾਂ ਦੇ ਆਪਣੇ ਵਰਗਾਂ ਨੇ ਉਹਨਾਂ ਨੇ ਇਸ ਭੱਤੀ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਕਰਕੇ ਦੋ ਤਰੀਕ ਦੇ ਹੁਕਮਨਾਮੇ ਜਦੋਂ ਜਾਰੀ ਹੋਏ ਸਨ ਉਦੋਂ ਹੀ ਬੜੀ ਇੱਕ ਆਸ ਦੀ ਜਿਹੜੀ ਕਿਰਨ ਜਾਗ ਉੱઠી ਸੀ ਸਮੂਹੇ ਪੰਜਾਬੀਆਂ ਦੇ ਦਰਮਿਆਨ ਕਿਉਂ ਅਕਾਲੀ ਦਲ ਤਕੜਾ ਹੋ ਕੇ ਇਸ ਆਪਣੀ ਭਰਤੀ ਚੋਂ ਕਹਿ ਮੋਕੇ ਅੱਗੇ ਵਧੂਗਾ ਦੂਜੇ ਪੰਜਾਬੀ ਇਹ ਅਕਾਲੀ ਦਲ ਦਾ ਸਾਥ ਦੇਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ